ਤੋ ਮਗਰ ਨਕਾਬ ਪੋਚ ਹੈਗੇ ਆ ਵਿਅਕਤੀ ਜਿਹੜੇ ਗੇਟ ਆਪ ਕੇ ਅੰਦਰ ਆ ਰਹੇ ਆ ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ ਅਪਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਗੋਲਡ ਹੈਗਾ ਜੀ 52 ਤੋਲੇ ਜਿਹੜਾ ਹੁਣ ਤੱਕ ਅਸੀਂ ਕੰਪਲੀਟ ਕੀਤਾ ਜੀ ਲੁਟੇਰਿਆਂ ਦੇ ਹੌਸਲੇ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਥਾਣੇ ਤੋਂ 400 ਮੀਟਰ ਦੀ ਦੂਰੀ ਤੇ ਕਾਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ 35 ਲੱਖ ਦੇ ਗਹਿਣੇ ਜਿਹੜੇ ਨੇ ਉਹ ਚੋਰੀ ਕਰ ਲਿੱਤੇ ਗਏ ਨੇ ਜੀਆਂ ਜੱਜ ਤੇ ਕਾਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿੱਥੇ 400 ਮੀਟਰ ਦੀ ਦੂਰੀ ਤੇ ਹੀ ਇਹ ਜੱਜ ਦਾ ਕਾਰ ਸੀ ਪੁਲਿਸ ਥਾਣੇ ਤੋਂ ਤੇ ਉੱਥੇ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਲੁਟੇਰਿਆਂ ਦੇ ਵੱਲੋਂ ਦੁਪਹਿਰ ਤਕਰੀਬਨ 12 ਵਜੇ ਦੇ ਕਰੀਬ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੇ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਤਰ ਕੁੱਝ ਦਿਨ ਪਹਿਲਾਂ ਤਰਨਤਾਰਨ ਤੋਂ ਤਰਨਤਾਰਨ ਦੇ ਵਿਧਾਇਕ ਦੇ ਆਫਿਸ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉੱਥੇ ਹੀ ਅੱਜ ਜੱਜ ਦੇ ਘਰ ਦੇ ਵਿੱਚ ਚੋਰੀ ਦਾ ਮਾਮਲਾ ਜਿਹੜਾ ਸਾਹਮਣੇ ਆ ਗਿਆ ਲੁਟੇਰੇ ਦੇ ਹਸਤੇ ਦਿਨ ਪਰ ਦਿਨ ਬੁਲੰਦ ਹੁੰਦੇ ਜਾ ਰਹੇ ਨੇ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਚੋਰਾ ਦੇ ਵੱਲੋਂ ਜਿਹੜੇ ਉਸ ਘਰ ਦੇ ਵਿੱਚ ਰਹਿੰਦੇ ਸੀ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਡੁੱਟਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਜਿਹੜੀ ਓਕੰਤ ਟੱਪ ਕੇ ਘਰ ਦੇ ਅੰਦਰ ਵੜਦ ਨੇ ਤੇ 35 ਲੱਖ ਦੇ ਗਹਿਣੇ ਉਹਨਾਂ ਦੇ ਵੱਲੋਂ ਚੋਰੀ ਕਰ ਲੱਤੇ ਜਾਂਦੇ ਨੇ ਤੇ ਤੁਹਾਨੂੰ ਦੱਸ ਦਿੰਨੇ ਆ ਕਿ ਜੱਜ ਦਾ ਉਹ ਕਰਤੀ ਜਿੱਥੇ ਚੋਟੇਰੇ ਜਿਹੜਨ ਲੁੱਟ ਕਰਨ ਤੇ ਲੀ ਜਾਂਦੇ ਨੇ ਤੇ 400 ਮੀਟਰ ਦੀ ਦੂਰੀ ਤੇ ਹੀ ਉੱਥੇ ਪੁਲਿਸ ਥਾਣਾ ਸੀ ਤੇ ਜਿੱਥੇ ਦੁਪਹਿਰ ਤਕਰੀਬਨ 12 ਵਜੇ ਦੇ ਕਰੀਬ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਜਿਵੇਂ ਮੈਂ ਕਲੀਨਿਕ ਤੇ ਆਉਣਾ 11 ਵਜੇ ਨੂੰ ਸਵੇਰੇ ਤੇ ਮੈਂ ਫਿਰ ਮੁੜ ਕੇ ਸ਼ਰਾਧਨ ਉੱਥੇ ਜਨ ਸ਼ਾਮੀ 6 ਵਜੇ ਆਇਆ ਤੇ ਬਾਰੋਂ ਜਿੰਦਰਾ ਖੋਲ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵੇੜੇ ਦਾ ਅੰਦਰ ਐਂਟਰੀ ਜਰਸੀ ਹੁੰਦੀ ਹੈ ਉਹਦਾ ਕੁੰਡਾ ਟੁੱਟਿਆ ਸੀ ਜਿੰਦਰਾ ਬਾੜੇ ਕੋਲੋਂ ਹੀ ਛੁੱਟਿਆ ਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ ਜਿਹੜਾ ਕਿਸੇ ਨੇ ਇੱਦਾਂ ਕੋਈ ਚੋਰੀ ਆ ਅੰਦਰ ਆਇਆ ਤੇ ਫਿਰ ਮੈਂ ਅੰਦਰ ਦਾ ਕਮਰੇ ਜਿਹਾ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਤੇ ਉਹ ਸਰਗੇਜ਼ ਨਾਲ ਉਹ ਤੋੜ ਕੇ ਉਹਨਾਂ ਨੂੰ ਤੇ ਮਤਲਬ ਵੰਗੇ ਢੇਢੇ ਕਿਛੇ ਆ ਸਰ ਦਰਵਾਜੇ ਖੋਲੇ ਹੋਇਆ ਤੇ ਕੁਝ ਜਿਹੜੇ ਜੁਐਲਰੀ ਦੇ ਬਾਕਸ ਐ ਉਹ ਖਿਲਰੇ ਆ ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ ਲਫਾਫੇ ਜਿਹੜੇ ਪੇਪਰ ਆ ਕੋਈ ਛੋਟੇ-ਮੋਟੇ ਜ਼ਰੂਰੀ ਕਾਰਦੇ ਕਾਗਜ਼ ਉਹ ਸਾਰੇ ਖਿਲਰੇ ਪਏ ਆ ਕੋਈ ਪਾਟੇ ਪਏ ਆ ਤੇ ਕੱਪੜੇ ਸਾਰੇ ਕੜ-ਕੜ ਬਾਹਰ ਸੁੱਟਿਆ ਤੇ ਦੋਲ ਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜੇ ਜਿਹੜੇ ਉਹ ਵੰਗੇ ਕੀਤੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵੇਲੇ ਆ ਤੇ ਵਾਈਫ ਮੇਰੀ ਉੱਥੇ ਤੇ ਲੜਕਾ ਅਮਰਸਾ ਰਹਿੰਦੇ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜੱਜ ਦਾ ਆਪਣੇ ਚੋਰੀ ਹੋ ਗਈ ਆ ਤੇ ਇਹ ਜਿਹੜੇ ਬਕਸੇ ਆ ਜਦਾ ਬਿਗਣਿਆਂ ਦੇ ਬਕਸੇ ਆ ਜੁਐਲਰੀ ਦੇ ਇਹ ਖਾਲੀ ਆ ਜਿਹਦਾ ਛੁੱਟਿਆ ਪਾੜ-ਪਾੜ ਕੇ ਉਹ ਕਹਿੰਦਾ ਵੀ ਆਪਣਾ ਤੇ ਇਸ ਬਈ ਇਹਨਾਂ ਵਿੱਚ ਜੁਐਲਰੀ ਸਕੇ ਗਨੇ ਆ ਵਿਆਹ ਚਾਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ ਸਾਡੀ ਨਾਉਂ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ ਅਵਤਾਰਪੁਰੇ ਦਾ ਨਾਮ ਹੈ ਤੇ ਉਹ ਸਾਰੇ ਜਦੋਂ ਵੀ ਹੁਣ ਗਨੇ ਪਾਉਣ ਦਾ ਤੇ ਰਵਾਜ ਵੀ ਘਟਿਆ ਆ ਤੇ ਸਾਰੇ ਘਰੇ ਪਏ ਸੀਗੇ ਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਤੇ ਉਹ ਸਾਰੇ ਲੈ ਕੇ ਗਏ ਤੇ ਕਾਲੇ ਜਿਹੜੇ ਉਹ ਡੱਬੇ ਸੁੱਟ ਗਏ ਕਿੰਨਾ ਹੋਊਗਾ ਕਿਨੇ ਕੋਲੇ ਸਮਾਨ ਹੋਵੇ ਇਹ ਅੰਦਾਜ਼ਨ 50 ਢੋਲੇ ਦੇ ਲਗਭਗ ਕੁਝ ਕੈਸ਼ ਵੀ ਗਸਾ ਹਾਂ ਤੇ ਸਾਰਾ ਜਿਹੜਾ ਇਹ ਕਿਉਂਕਿ ਅਸੀਂ ਇਹ ਡਿਕਲੇਅਰਡ ਹੈ ਸਾਰਾ ਜਿਹੜਾ 골ਡ ਆ ਇਹ ਆਪਾਂ ਉਧਾਂ ਲੋਰ ਨੰਬਰ ਤੇ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੜਿਆ ਉਹਨੂੰ ਅਸੀਂ ਕੰਟੈਕਟ ਤੇ ਪੇ ਕਰਦੇ ਹਾਂ ਸਾਰੇ ਜਣੇ ਮੇਰਾ ਲੜਕਾ ਵੀ ਮੇਰੀ ਵਾਈਫ ਵੀ ਮੈਂ ਵੀ ਸਾਡੀ ਨੌਂ ਚਾਹ ਸਾਹਿਬ ਜੁਡੀਸ਼ਰੀ ਦੇ ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਹੈ ਜਿਹੜੀ ਪਈ ਹੈ ਘਰ ਉਹ ਡਿclareਡ ਹੈ ਕੈਸ਼ ਕੈਸ਼ ਦੋਇਸ ਕਰਕੇ ਜਿਹੜਾ ਇਹ ਹੈਗਾ 골ਡ ਵੀ ਆ ਜਾਂ ਜੁਐਲਰੀ ਆ ਵੀ ਇਹ ਉਹਦਾ ਅੰਦਾਜ਼ਾ ਨਹੀਂ ਕੀ ਹੈ ਸਾਰੇ ਕੈਲਕੂਲੇਟਡ ਹੈ ਹਨ ਤੇ ਕੈਸ਼ ਕੋਈ ਜਿੰਨਾ ਘਰਾਂ ਚ 2 4 5000 ਰੁਪਏ ਤੱਕ ਵੀ ਮੈਂ ਸਮਝਦਾ ਵੀ ਇੰਨਾ ਘੂਗਾ ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ ਉਹ ਜਿਹੜਾ ਵਰਤੋਂ ਚ ਇਹ ਉਹਨਾਂ ਕੀ ਉਹ ਜਿਹੜਾ ਘਰਾਂ ਚ ਰੱਖੀ ਦਾ ਇਹਨੂੰ ਜਿਆਦਾ ਨਹੀਂ ਆਪਾਂ ਪੁਲਿਸ ਨੂੰ ਸੂਚਨਾ ਦਿੱਤੀ ਕੋਈ ਇਸ ਤਰ੍ਹਾਂ ਉਹ ਆ ਕੇ ਹਾਂਜੀ ਜਦੋਂ ਇਹ ਸਾਰਾ ਕੁਝ ਹੋਇਆ ਤੇ ਵੇਖਿਆ ਸਾਰਾ ਸਮਾਨ ਸਮੂਹ ਤੇ ਸਾਨੂੰ ਘੰਟਾ 2 ਘੰਟੇ ਲੱਗੇ ਤੇ ਉਹ ਫੁਟੇਜ ਵੇਖੀ ਕੈਮਰੇਾਂ ਦੀ ਅੰਦਰ ਕੈਮਰਾ ਲੱਗਾ ਮੰਨ ਲਓ ਕਿ ਵੇੜੇ 'ਚ ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ ਉਹਨਾਂ ਦੀ ਵੇਖੀ ਤਾਂ ਉਹਨਾਂ 'ਚ ਕਿਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ ਦੋ ਜਣੇ ਛਾਲ ਮਾਰਦੇ ਆ ਗੇਟ 'ਚ ਉਤੋਂ ਦੀ ਟੱਪ ਕੇ ਆ ਜਾਂ ਬਾਹਰਲਾ ਜੰਦਰਾ ਨਹੀਂ ਉਹਨਾਂ ਨੇ ਤੋੜਿਆ ਤੇ ਅੰਦਰਲਾ ਫੇਰ ਵਣ ਕਿ ਜਦੋਂ ਥੋੜ੍ਹ ਦੇ ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚੇਰ ਇਹਨਾਂ ਨੂੰ ਕਾਫੀ ਜ਼ੇਰ ਲਕੀਓ ਨੂੰ ਛੋੜ ਦਿਆਂ ਉਹ ਟੁੱਟਾ ਨਹੀਂ ਉਹਨਾਂ ਨੇ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਲਿਸਟਾ ਤੇ ਫਿਰ ਉਹ ਅੰਦਰ ਐਂਟਰ ਹੋਇਆ ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਗਰੀਬ 7-8 ਵਜੇ 8:00 ਵਜੇ ਈਮੇਲ ਕਰਤੀ ਇਹਨਾਂ ਨੂੰ ਕਿਉਂਕਿ ਪੁਲਿਸ ਚੋਂ ਕਿ ਫਸੇ ਮਾਰਦੇ ਕੈਮਰਾ ਫੁਟੇਜ ਫਿਰ 8 ਤੋਂ 9 ਦੇ ਵਿੱਚ ਮੈਂ ਮੈਂ ਇਥੋਂ ਆਪਣੇ ਗੌਂਡੀ ਨਾਲ ਲੈ ਕੇ ਜੋਤੀ ਸ਼ਰਮਾ ਅਸੀਂ ਤਿੰਨ ਚਾਰ ਜਣੇ ਗਏ ਆ ਤੇ ਉਹਨਾਂ ਨੂੰ ਦੱਸਿਆ ਵੀ ਆ ਸਾਡੀ ਵਾਰਦਾਤ ਹੋਈ ਆ ਤੇ ਉਹਨਾਂ ਨੇ ਦਰਖਾਸਤ ਲੇਖ ਲਈ ਆ ਅਸੀਂ ਲੋਕਾਤ ਵੀ ਆ ਕੁਛ ਸਾਡਾ ਇਦਾਂ ਅੰਦਾਜ਼ਾ ਉਹਦੋਂ ਤੱਕ ਸਾਨੂੰ ਕੋਈ ਜੂਲਰੀ ਦਾ ਵੀ ਨਹੀਂ ਅੰਦਾਜ਼ਾ ਇਥੋਂ ਪੁਲਿਸ ਪੁਲਿਸ ਸਟੇਸ਼ਨ ਇਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ ਇੱਥੋਂ ਆਪਾਂ ਕਹਿ ਸਕਦੇ ਆ ਇਦਾਂ 500 500 350 300 ਮੀਟਰ ਰਦਾ ਕਿਲੋਮੀਟਰ ਤੇ ਉਹਦੇ ਚ ਜੇਵਾ ਮਤਲਬ ਸੀਸੀਟੀਵੀ ਚ ਨਜ਼ਰ ਆ ਰਿਹਾ ਹੈ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਉਪਕੇ ਅੰਦਰ ਆ ਰਹੇ ਆ ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ 7-8 ਮਿੰਟ ਚ ਤਕਰੀਬਨ ਉਹ ਐਂਟਰ ਕਰ ਜਾਂਦੇ ਆ ਤੇ ਫਿਰ ਮਤਲਬ ਅੰਦਰ ਤੇ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਹੈ ਬਟ ਉਹ ਤੋਂ ਮਤਲਬ ਅਪ੍ਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ 골ਡ ਹੈਗਾ ਜੀ 51 ਤੋਲੇ ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ ਔਰ ਉਹਨਾਂ ਕੋਲ ਕਿਰਚਾ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਚ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਸਨ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ ਇਨਫੋਰਮੇਸ਼ਨ ਅਹੀ ਰਾਤ ਉਸ ਵੇਲੇ ਸardar Balbir Singh puttr Kheem Singh jo doctor ne ایتھے ਉਹਦਾ ਕਲੀਨਿਕ ਆ ਤੇ ਉਹਨਾਂ ਨੇ ਦੱਸਿਆ ਕਿ ਵੀ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਕੁਲਮਾਰੀ ਦੇ ਤਲੇ ਟੁੱਟਿਆ ਪਰ ਇਹ ਨਹੀਂ ਪਤਾ ਕੀ ਲੈ ਕੇ ਗਿਆ ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕੇ ਵੇਖਿਆ ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਦੇ ਜੋ ਜੱਜ ਲੱਗੇ ਨੇ ਉਥੇ ਸਰੋਜਪੁਰ ਤੇ ਉਹਨਾਂ ਨੇ ਅਣਖੇ ਫੇ ਆਪਣਾ ਚੱਕ ਚੁਕ ਕੀਤਾ ਸਾਰੇ ਘਰ ਦਾ ਸਮਾਨ ਵਗੈਰਾ ਉਹ ਆਪ ਇੱਥੇ ਨਹੀਂ ਰਹਿੰਦੇ ਅਮਰ ਸਰ ਰਹਿੰਦੇ ਆ ਤੇ ਬਵੀਰ ਸਿੰਘ ਕਿੱਲੇ ਇੱਥੇ ਰਹਿੰਦੇ ਸੀ ਉਹ ਜਦ ਚੱਕ ਤਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਆ ਨਾਲ ਉਹ ਚਾਂਦੀ ਦੇ ਕੋਈ ਪੰਜ ਤੋੜੇ ਚਲ ਗਏ ਤੇ 5000 ਰੁਪਏ ਨਕਦ ਚਲ ਗਏ ਵਾ ਜਿਹਦੇ ਸਬੰਧੀ ਅੱਜ ਮੌਕੇ ਵੇਖ ਕੇ ਤੇ ਤਸਦੀਕ ਪੜਤਾਲ ਸ਼ੁਰੂ ਕੀਤੀ ਆ ਮੁਕਦਮਾ ਨੰਬਰ 112 ਦਰਜ ਕੀਤਾ ਗਿਆ ਵਾ ਅਗਲੇ ਕੁਝ ਦਿਨਾਂ ਦੇ ਅੰਦਰ ਸੀਸੀ ਫੁਟੇਜ ਵੇਖ ਕੇ ਜਿਹੜੇ ਦੋਸ਼ੀ ਆਦਮ ਜਲਦ ਜਲਦ ਟਰੇਸ ਕਰਕੇ ਅਗਲੇ ਕਾਨੂੰਨ ਅਮਚੂਰ